NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬੈਠਾ ਮਾਂਚੂ, ਕੀ ਖਾਣਾ? ਬੱਲ ਵੀ ਦੇ ਥਾਲ ਦੀ ਫੋਟੋ ਬਣਾਣੀ। ਹਾਂਜੀ।
ਸੋ ਬਹੁਤ ਹੀ ਰੋਮਾਂਚਕ ਮੁਕਾਬਲਾ ਚੱਲ ਰਿਹਾ ਮੋਹਾਲੀ ਤੇ ਪਟਿਆਲੇ ਦੇ ਵਿਚਕਾਰ। ਦੋਨੇ ਬਾਕਸਰ ਜਿੱਤਣ ਦੇ ਵਿੱਚ ਜੱਦੋ-ਜਹਿਦ ਕਰ ਰਹੇ ਨੇ ਜੀ। ਸੋ ਉਹ ਗੱਲ ਏਦਾਂ ਹੈ ਕਿ ਨਾ ਬਾਲ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਸੋ ਕੱਲੇ ਦਾ ਕੱਲਾ ਲੜ ਕੇ ਜਿਹੜਾ ਜਿੱਤ ਗਿਆ, ਉਹ ਜਿੱਤ ਗਿਆ। ਅੱਜ ਪਤਾ ਲੱਗੂਗਾ ਕਿਹੜਾ ਲੱਗਾ ਰਿਹਾ ਗਰਾਊਂਡਾਂ ਤੇ ਕਿਹੜਾ ਲੱਗਾ ਰਿਹਾ ਫੋਨਾਂ ਤੇ। ਸੋ ਬਹੁਤ ਹੀ ਵਧੀਆ ਮੁਕਾਬਲਾ ਚੱਲ ਰਿਹਾ।
ਸੋ ਨਰਿੰਦਰ ਪਾਲ ਜੀ, ਨਰਿੰਦਰ ਪਠਾਨ।
ਵੱਡਾ ਵਿੱਚ ਬੜੇ ਭਾਈ ਕਹੀ ਜਾਂਦਾ ਜੀ।
ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇ, ਇਸ ਦੇ ਲਈ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਪਹਿਲਾਂ ਤਾਂ ਮੈਂ ਅੱਜ ਦੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੇ ਤਹਿਤ ਜਿਹੜਾ ਸਟੇਟ ਲੈਵਲ ਤੇ ਰਾਜ ਪੱਧਰੀ ਬਾਕਸਿੰਗ ਦੇ ਮੁਕਾਬਲੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਜਿਹੜਾ ਇਹ ਮੈਚ ਕਰਾਉਣ ਦਾ ਸੁਭਾਗ ਪ੍ਰਾਪਤ ਹੋਇਆ, ਉਹਦੇ ਲਈ ਮੈਂ ਪੰਜਾਬ ਸਰਕਾਰ ਦਾ, ਖਾਸ ਤੌਰ ਤੇ ਸਪੋਰਟਸ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਜਾ ਧੰਨਵਾਦ ਲੈਮਰਨ ਟੈਕ ਸਕਿੱਲ ਯੂਨੀਵਰਸਿਟੀ ਦਾ, ਉਹਨਾਂ ਦੇ ਚਾਂਸਲਰ ਸਾਹਿਬ ਦਾ ਤੇ ਸਮੁੱਚੀ ਇਹਨਾਂ ਦੀ ਟੀਮ ਜਿਹੜੇ ਇੱਥੇ ਯੂਨੀਵਰਸਿਟੀ ਦੇ ਵਿੱਚ ਸਾਨੂੰ ਟੂਰਨਾਮੈਂਟ ਕਰਾਉਣ ਦਾ ਜਿਹੜਾ ਮੌਕਾ ਦੇ ਰਹੇ ਨੇ। ਤੀਸਰਾ ਧੰਨਵਾਦ ਸਾਡੇ ਜ਼ਿਲ੍ਹੇ ਦੇ ਸਪੋਰਟਸ ਅਫਸਰ ਭੈਣ ਜੀ ਬੰਦਨਾ ਚੌਹਾਨ ਜੀ, ਇਹਨਾਂ ਦੀ ਜਿੰਨੀ ਟੀਮ ਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਦੂਸਰਾ, ਅੱਜ ਇੱਥੇ ਅਲੱਗ-ਅਲੱਗ 17 ਸਾਲ ਤੋਂ ਲੈ ਕੇ ਕਰੀਬ 35 ਸਾਲ, 40 ਸਾਲ ਤੱਕ, 14 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਜਿਹੜੇ ਅਲੱਗ-ਅਲੱਗ ਏਜ ਦੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਦੇ ਜਿਹੜੇ ਮੈਚ ਹੋਣੇ ਨੇ। ਸੋ ਇਹ ਸੂਬਾ ਪੱਧਰੀ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਬੱਚੇ ਆਏ ਨੇ, ਉਹਨਾਂ ਬੱਚਿਆਂ ਨੇ ਆਪਣੇ ਵੱਲੋਂ ਪੂਰਾ ਸਿਰ ਤੋੜ ਮਿਹਨਤ ਕਰਕੇ ਜਿਹੜਾ ਪਹਿਲਾਂ ਉਹ ਜ਼ਿਲ੍ਹਾ ਪੱਧਰੀ ਤੇ ਹੁਣ ਉਹ ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ ਤੇ ਹੁਣ ਸਟੇਟ ਲੈਵਲ ਦੇ ਜਿਹੜੇ ਟੂਰਨਾਮੈਂਟ ਉਹ ਖੇਡਣ ਦੇ ਲਈ ਪਾਰਟੀਸਪੇਟ ਕਰ ਰਹੇ ਨੇ। ਸਾਰੇ ਬੱਚਿਆਂ ਨੂੰ ਮੈਂ ਦਿਲੋਂ ਸ਼ੁਭ ਕਾਮਨਾਵਾਂ ਦਿੰਦਾ ਔਰ ਯੂਥ ਨੂੰ ਇਹੀ ਕਹਿਣਾ ਕਿ ਬੱਚਿਓ, ਗਰਾਊਂਡ ਨਾਲ ਜੁੜ ਕੇ ਰਹੋ। ਨਸ਼ੇ ਪੱਤੇ ਦਾ ਜਿਹੜਾ ਅੱਜ ਇਹ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਉਹਦੇ ਉੱਤੋਂ ਸਾਨੂੰ ਸਾਰਿਆਂ ਨੂੰ ਬਚਣ ਦੀ ਲੋੜ ਆ। ਜਿੰਨੇ ਵੀ ਪੇਰੈਂਟਸ ਨੇ, ਉਹਨਾਂ ਸਾਰਿਆਂ ਨੂੰ ਮੈਂ ਇਹੀ ਰਿਕੁਐਸਟ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜੋ, ਕਿਉਂਕਿ ਗਰਾਊਂਡ ਹੀ, ਖੇਡਾਂ ਹੀ ਇੱਕ ਮਾਤਰ ਜਰੀਆ ਆ ਜਿਸ ਤੋਂ ਆਪਾਂ ਬੱਚਿਆਂ ਨੂੰ ਨਸ਼ੇ ਦੇ ਕੋਹੜ ਤੋਂ ਬਚਾ ਸਕਦੇ ਹਾਂ। ਬਾਕੀ ਅੱਜ ਕੱਲ੍ਹ ਕਾਫੀ ਜਿਹੜੀ ਜਾਗਰੂਕਤਾ ਆ, ਉਹ ਖੇਡ ਵਿਭਾਗ ਵੱਲੋਂ ਨੌਜਵਾਨਾਂ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸਮੁੱਚਾ ਖੇਡ ਵਿਭਾਗ ਇਹਦੇ ਲਈ ਵਧਾਈ ਦਾ ਪਾਤਰ ਹੈ।
Thank you sir, thank you sir. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣੇ ਜੋ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇ, ਇਸ ਦੇ ਲਈ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਪਹਿਲਾਂ ਤਾਂ ਮੈਂ ਅੱਜ ਦੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੇ ਤਹਿਤ ਜਿਹੜਾ ਸਟੇਟ ਲੈਵਲ ਤੇ ਰਾਜ ਪੱਧਰੀ ਬਾਕਸਿੰਗ ਦੇ ਮੁਕਾਬਲੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਜਿਹੜਾ ਇਹ ਮੈਚ ਕਰਾਉਣ ਦਾ ਸੁਭਾਗ ਪ੍ਰਾਪਤ ਹੋਇਆ, ਉਹਦੇ ਲਈ ਮੈਂ ਪੰਜਾਬ ਸਰਕਾਰ ਦਾ, ਖਾਸ ਤੌਰ ਤੇ ਸਪੋਰਟਸ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਜਾ ਧੰਨਵਾਦ ਲੈਮਰਨ ਟੈਕ ਸਕਿੱਲ ਯੂਨੀਵਰਸਿਟੀ ਦਾ, ਉਹਨਾਂ ਦੇ ਚਾਂਸਲਰ ਸਾਹਿਬ ਦਾ ਤੇ ਸਮੁੱਚੀ ਇਹਨਾਂ ਦੀ ਟੀਮ ਜਿਹੜੇ ਜਿਹੜੇ ਇੱਥੇ ਯੂਨੀਵਰਸਿਟੀ ਦੇ ਵਿੱਚ ਸਾਨੂੰ ਟੂਰਨਾਮੈਂਟ ਕਰਾਉਣ ਦਾ ਜਿਹੜਾ ਮੌਕਾ ਦੇ ਰਹੇ ਨੇ। ਤੀਸਰਾ ਧੰਨਵਾਦ ਸਾਡੇ ਜ਼ਿਲ੍ਹੇ ਦੇ ਸਪੋਰਟਸ ਅਫਸਰ ਭੈਣ ਜੀ ਬੰਦਨਾ ਚੌਹਾਨ ਜੀ, ਇਹਨਾਂ ਦੀ ਜਿੰਨੀ ਟੀਮ ਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਦੂਸਰਾ, ਅੱਜ ਇੱਥੇ ਅਲੱਗ-ਅਲੱਗ 17 ਸਾਲ ਤੋਂ ਲੈ ਕੇ ਕਰੀਬ 35 ਸਾਲ, 40 ਸਾਲ ਤੱਕ, 14 ਸਾਲ ਤੋਂ ਲੈ ਕੇ 40 ਸਾਲ ਤੱਕ ਦੇ ਜਿਹੜੇ ਅਲੱਗ-ਅਲੱਗ ਏਜ ਦੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਦੇ ਜਿਹੜੇ ਮੈਚ ਹੋਣੇ ਨੇ। ਸੋ ਇਸ ਸੂਬਾ ਪੱਧਰੀ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਬੱਚੇ ਆਏ ਨੇ, ਉਹਨਾਂ ਬੱਚਿਆਂ ਨੇ ਆਪਣੇ ਵੱਲੋਂ ਪੂਰਾ ਸਿਰ ਤੋੜ ਮਿਹਨਤ ਕਰਕੇ ਜਿਹੜਾ ਪਹਿਲਾਂ ਉਹ ਜ਼ਿਲ੍ਹਾ ਪੱਧਰੀ ਤੇ ਹੁਣ ਉਹ ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ ਤੇ ਹੁਣ ਸਟੇਟ ਲੈਵਲ ਦੇ ਜਿਹੜੇ ਟੂਰਨਾਮੈਂਟ ਉਹ ਖੇਡਣ ਦੇ ਲਈ ਪਾਰਟੀਸਪੇਟ ਕਰ ਰਹੇ ਨੇ। ਸਾਰੇ ਬੱਚਿਆਂ ਨੂੰ ਮੈਂ ਦਿਲੋਂ ਸ਼ੁਭ ਕਾਮਨਾਵਾਂ ਦਿੰਦਾ ਔਰ ਯੂਥ ਨੂੰ ਇਹੀ ਕਹਿਣਾ ਕਿ ਬੱਚਿਓ, ਗਰਾਊਂਡ ਨਾਲ ਜੁੜ ਕੇ ਰਹੋ। ਨਸ਼ੇ ਪੱਤੇ ਦਾ ਜਿਹੜਾ ਅੱਜ ਇਹ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਉਹਦੇ ਉੱਤੋਂ ਸਾਨੂੰ ਸਾਰਿਆਂ ਨੂੰ ਬਚਣ ਦੀ ਲੋੜ ਆ। ਜਿੰਨੇ ਵੀ ਪੇਰੈਂਟਸ ਨੇ, ਉਹਨਾਂ ਸਾਰਿਆਂ ਨੂੰ ਮੈਂ ਇਹੀ ਰਿਕੁਐਸਟ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ ਨਾਲ ਜੋੜੋ, ਕਿਉਂਕਿ ਗਰਾਊਂਡ ਹੀ, ਖੇਡਾਂ ਹੀ ਇੱਕ ਮਾਤਰ ਜਰੀਆ ਹੈ ਜਿਸ ਤੋਂ ਆਪਾਂ ਬੱਚਿਆਂ ਨੂੰ ਨਸ਼ੇ ਦੇ ਖੋਹ ਤੋਂ ਬਚਾ ਸਕਦੇ ਹਾਂ। ਬਾਕੀ ਅੱਜ ਕੱਲ੍ਹ ਕਾਫੀ ਜਿਹੜੀ ਜਾਗਰੂਕਤਾ ਆ, ਉਹ ਖੇਡ ਵਿਭਾਗ ਵੱਲੋਂ ਨੌਜਵਾਨਾਂ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸਮੁੱਚਾ ਖੇਡ ਵਿਭਾਗ ਇਹਦੇ ਲਈ ਵਧਾਈ ਦਾ ਪਾਤਰ ਹੈ।
Thank you sir, thank you so much. ਸਤਿ ਸ਼੍ਰੀ ਅਕਾਲ ਮੈਮ। ਮੈਮ, ਤੁਸੀਂ ਜਿਸ ਤਰ੍ਹਾਂ ਇੱਕ ਕਹਿੰਦੇ ਕਿ ਫੀਮੇਲ ਹੋਣਾ ਇੱਕ ਪ੍ਰਾਊਡ ਦੀ ਗੱਲ ਹੈ ਤੇ ਤੁਸੀਂ ਅੱਗੇ ਵਧ ਕੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਹੋ, ਤੇ ਤੁਸੀਂ ਪੰਜਾਬ ਦੀ ਧੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਬਹੁਤ ਹੀ ਖੁਸ਼ੀ ਔਰ ਮਾਣ ਵਾਲੀ ਗੱਲ ਮੈਨੂੰ ਮਹਿਸੂਸ ਹੋ ਰਹੀ ਹੈ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਵਿਖੇ ਕਿ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਨੇ, ਪੰਜਾਬ ਸਰਕਾਰ ਜੀ ਵੱਲੋਂ ਔਰ ਡਾਇਰੈਕਟਰ ਸਪੋਰਟਸ ਜੀ ਵੱਲੋਂ ਜਿਹੜੇ ਹੋਏ ਹੁਕਮਾਂ ਅਨੁਸਾਰ ਅਸੀਂ ਇੱਥੇ ਬਾਕਸਿੰਗ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਬਾਕਸਿੰਗ ਕਰਵਾ ਰਹੇ ਹਾਂ। ਔਰ ਰਹੀ ਗੱਲ ਫੀਮੇਲ ਲੇਡੀਜ਼ ਦੀ, ਤੇ ਫੀਮੇਲ ਲੇਡੀਜ਼ ਤਾਂ ਵੈਸੇ ਇੱਕ ਇੰਨੀ ਕੁ ਪਾਵਰ ਵੂਮਨ ਹੁੰਦੀਆਂ ਨੇ ਕਿ ਉਹਨਾਂ ਨੂੰ ਕਿਸੇ ਵੀ ਚੀਜ਼ ਦੇ ਕਿਸੇ ਵੀ ਪੱਖ ਦੇ ਵਿੱਚ ਕਮੀ ਮਹਿਸੂਸ ਹੀ ਨਹੀਂ ਹੁੰਦੀ। ਹਰ ਚੀਜ਼ ਨੂੰ ਹਰ ਜਗ੍ਹਾ ਉਹ ਸੰਭਾਲ ਲੈਂਦੀਆਂ ਨੇ ਬਾਖੂਬੀ। ਔਰ ਦੂਸਰੀ ਗੱਲ ਰਹੀ ਮੇਰੀ ਗੱਲ, ਮੈਂ ਇੱਕ ਬਹੁਤ ਹੀ ਪੰਜਾਬ ਵੱਲੋਂ ਅੱਛੀ ਸਪੋਰਟਸ ਪਰਸਨ ਵੀ ਰਹੀ ਹਾਂ, ਤਾਰੀਫ ਨਹੀਂ ਕਰ ਰਹੀ, ਵਾਲੀਬਾਲ ਦੀ ਬਹੁਤ ਅੱਛੀ ਖਿਡਾਰਨ ਰਹੀ ਹਾਂ ਔਰ ਨਾਲ ਹੀ ਨਾਲ ਇਹ ਸਪੋਰਟਸ ਵਾਲੇ ਬੱਚਿਆਂ ਦੀ ਹਰ ਇੱਕ ਬਰੀਕੀ ਨੂੰ, ਹਰ ਇੱਕ ਚੀਜ਼ ਨੂੰ ਸਮਝਦੇ ਹੋਏ ਕੋਚਿਸ ਦੀ ਬਰੀਕੀ ਨੂੰ, ਇੱਕ ਅੱਛੀ ਕੋਚ ਵੀ ਰਹੀ ਹਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਵਾਲੀਬਾਲ ਦੀ। ਇਹਨਾਂ ਦੀ ਹਰ ਇੱਕ ਬਰੀਕੀ ਨੂੰ, ਕੋਚਿਸ ਦੇ, ਪਲੇਅਰਸ ਦੇ ਨੂੰ, ਹਰ ਇੱਕ ਬਰੀਕੀ, ਹਰ ਇੱਕ ਕਮੀ ਨੂੰ ਮੈਂ ਮਹਿਸੂਸ ਕਰ ਸਕਦੀ ਹਾਂ ਕਿ ਇੱਥੇ ਕਿਹਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਹਨੂੰ ਨਹੀਂ ਹੈ, ਤੇ ਪੂਰਾ ਸਹਿਯੋਗ ਕਰਨ ਦੀ ਮੈਂ ਉਹਨਾਂ ਦੀ ਜੋ ਵੀ ਆਸ ਮੁਰਾਦ ਹੈ, ਉਹ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਨਾਲ ਹੀ ਸਕਿੱਲ ਟੈਕ ਯੂਨੀਵਰਸਿਟੀ ਦੇ ਮਿਸਟਰ ਰਾਮ ਜੀ ਔਰ ਮੈਡਮ ਰੀਤੂ ਜੀ, ਜੋ ਕਿ ਮੈਨੂੰ ਸਟਾਫ ਹਨ, ਮੇਰੇ ਨਾਲ ਬਿਲਕੁਲ ਦਿਨ ਰਾਤ ਖੜੇ ਨੇ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਆਪਣਾ ਅੱਛਾ ਟੂਰਨਾਮੈਂਟ ਬਹੁਤ ਅੱਛੀ ਤਰ੍ਹਾਂ ਕਰ ਰਹੀ ਹਾਂ। ਔਰ ਰੀਤੂ ਜੀ ਵੀ ਇੱਕ ਐਜ਼ ਅ ਵੂਮਨ ਬਹੁਤ ਸਟਰੋਂਗ ਲੇਡੀ ਨੇ, ਜੋ ਕਿ ਮੇਰੇ ਨਾਲ ਕੰਧੇ ਦੇ ਕੰਧਾ ਮਿਲਾ ਕੇ ਖੜੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਖੇਡਾਂ ਵਤਨ ਪੰਜਾਬ ਦੀ ਜਿਹੜੇ ਸਾਡੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਨੂੰ ਮਿਲੀਆਂ ਨੇ। ਅਸੀਂ ਇਹਨੂੰ ਇੰਨਾ ਕੁ ਵਧੀਆ ਬਣਾਇਆ ਕਿ ਬੱਚੇ ਅਗਲੀ ਵਾਰ ਵੀ ਕਹਿਣ ਕਿ ਬਾਕਸਿੰਗ ਹੋਵੇ ਤਾਂ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਵਿਖੇ ਹੋਵੇ।
Thank you ma'am, thank you so much.
State Vice President, Youth Wing, Punjab Aam Aadmi party. So sir, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਸਰ, ਸਾਨੂੰ ਬਹੁਤ ਹੀ ਜ਼ਿਆਦਾ ਟੈਲੈਂਟ ਮਿਲਿਆ ਜੀ ਇੱਥੋਂ। ਸੋ ਮੈਂ ਬੇਨਤੀ ਕਰਾਂਗਾ ਸਰ, ਦੋ ਸ਼ਬਦ ਜ਼ਰੂਰ ਬੱਚੇ ਨੂੰ ਅਸ਼ੀਰਵਾਦ ਦੇ ਕੇ ਜਾਣ ਸਰ, ਪਲੀਜ਼।
ਬਾਕਸਿੰਗ ਟੂਰਨਾਮੈਂਟ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਤੋਂ ਪਹੁੰਚੇ ਹੋਏ ਸਾਰੇ ਹੀ ਪਲੇਅਰਾਂ ਨੂੰ, ਪਲੇਅਰਾਂ ਦੇ ਨਾਲ ਆਏ ਉਹਨਾਂ ਦੇ ਸਾਰੇ ਹੀ ਕੋਚ ਸਾਹਿਬਾਨਾਂ ਨੂੰ ਔਰ ਰਾਜ ਪੱਧਰੀ ਟੂਰਨਾਮੈਂਟ ਕਰਵਾ ਰਹੀ ਸਾਡੀ ਸਮੁੱਚੀ ਸਪੋਰਟਸ ਵਿੰਗ ਦੀ ਟੀਮ, ਸਾਡੇ ਡਾਇਰੈਕਟਰ ਸਾਹਿਬ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਮੁੱਚਾ ਖੇਡ ਵਿਭਾਗ ਜਿਹੜਾ ਪਿਛਲੇ 3 ਸਾਲਾਂ ਤੋਂ ਲਗਾਤਾਰ ਖੇਡਾਂ ਵਤਨ ਪੰਜਾਬ ਦੀਆਂ ਕਰਵਾਉਂਦਾ ਆ ਰਿਹਾ। ਸੋ ਅੱਜ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੇ ਤਹਿਤ ਜਿਹੜੇ ਬਾਕਸਿੰਗ ਮੁਕਾਬਲਿਆਂ ਦਾ ਜਿਹੜਾ ਸੂਬਾ ਪੱਧਰੀ ਮਾਣ
ਇਹਨਾਂ ਟੂਰਨਾਮੈਂਟਾਂ ਨੂੰ ਕਰਾਉਣ ਦਾ, ਉਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਹਿੱਸੇ ਆਇਆ। ਉਹਦੇ ਲਈ ਮੈਂ ਆਪਣੇ ਜ਼ਿਲ੍ਹੇ ਦੇ ਮਾਣਯੋਗ ਡੀਸੀ ਸਾਹਿਬ, ਸਾਡੇ ਜ਼ਿਲ੍ਹੇ ਦੇ ਸਪੋਰਟਸ ਅਫਸਰ ਭੈਣ ਜੀ ਵੰਦਨਾ ਚੌਹਾਨ ਜੀ, ਔਰ ਜਦੋਂ ਤੋਂ ਇਹ ਸਾਡੇ ਜ਼ਿਲ੍ਹੇ ਦੇ ਵਿੱਚ ਬਤੌਰ ਸਪੋਰਟਸ ਅਫਸਰ ਆਏ ਨੇ, ਇਹਨਾਂ ਨੇ ਸਪੋਰਟਸ ਦੇ ਵਿੱਚ ਜਿਹੜਾ ਕਾਫੀ ਵਧੀਆ ਕੰਮ ਕੀਤਾ ਔਰ ਕਾਫੀ ਮੱਲਾਂ ਮਾਰੀਆਂ ਨੇ। ਮੈਂ
ਇਹਨਾਂ ਦੀ ਕੋਈ ਝੂਠੀ ਤਾਰੀਫ ਨਹੀਂ ਕਰਦਾ, ਇਹ ਵਾਕਈ ਇਸ ਸਿਫਤ ਦੇ ਕਾਬਲ ਨੇ। ਸੋ ਬਹੁਤ ਹੀ ਮੋਟੀਵੇਟਰ ਨੇ, ਬਹੁਤ ਹੀ ਵਧੀਆ ਜਿਹੜਾ ਖੇਡ ਵਿਭਾਗ ਦੇ ਲਈ ਕੰਮ ਕਰ ਰਹੇ ਨੇ। ਇਹਨਾਂ ਦੇ ਨਾਲ ਜਿੰਨੇ ਵੀ ਕੋਚ ਸਾਹਿਬਾਨ ਨੇ, ਜਿੰਨੇ ਅਲੱਗ-ਅਲੱਗ ਵੀਰ, ਖਾਸ ਕਰਕੇ ਲੈਮਰਿਨ ਟੈਕ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਭਾਜੀ ਸੰਦੀਪ ਕੌੜਾ ਜੀ ਤੇ ਉਹਨਾਂ ਦੀ ਜਿੰਨੀ ਸਮੁੱਚੀ ਟੀਮ ਆ, ਅਲੱਗ-ਅਲੱਗ ਵੀਰ, ਰਾਮ ਮਿਹਰ ਜੀ ਔਰ ਹਰਪ੍ਰੀਤ ਜੀ, ਜਿੰਨੇ ਵੀ ਸਾਥੀ ਨੇ, ਇਹ ਸਾਰੇ ਹੀ, ਸਤਵੀਰ ਸਿੰਘ ਬਾਜਵਾ ਜੀ ਜਿਹੜੇ ਕਿ ਰਜਿਸਟਰਾਰ ਨੇ, ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਖਾਸ ਕਰਕੇ ਧੰਨਵਾਦ ਤੁਹਾਡੇ ਸਾਰੇ ਹੀ ਬੱਚਿਆਂ ਦੇ ਪੇਰੈਂਟਸ ਦਾ, ਜਿਨ੍ਹਾਂ ਨੇ ਤੁਹਾਨੂੰ ਇੱਥੇ ਸੂਬਾ ਪੱਧਰੀ ਟੂਰਨਾਮੈਂਟ ਦੇ ਵਿੱਚ ਤਿਆਰ ਕਰਕੇ ਭੇਜਿਆ।
ਸਭ ਤੋਂ ਵੱਡਾ ਧੰਨਵਾਦ ਤੁਹਾਡੇ ਕੋਚ ਸਾਹਿਬਾਨ ਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਤੁਹਾਨੂੰ ਇਸ ਲੈਵਲ ਦਾ ਬਣਾਇਆ ਕਿ ਅੱਜ ਤੁਸੀਂ ਸਟੇਟ ਲੈਵਲ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਹੋ। ਸਾਡੇ ਕਨਵੀਨਰ ਸਾਹਿਬ ਤੇ ਕੋ ਕਨਵੀਨਰ ਸਾਹਿਬ ਵੀ ਮੇਰੇ ਨਾਲ ਖੜੇ ਨੇ। ਮੈਂ ਇਹਨਾਂ ਦਾ ਵੀ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ ਤੇ ਧੰਨਵਾਦ ਕਰਦਾ। ਔਰ ਬੱਚਿਓ, ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਪੰਜਾਬ ਦਾ ਮਾਣਯੋਗ ਸਾਡੇ ਮੁੱਖ ਮੰਤਰੀ ਸਾਹਿਬ, ਉਹ ਆਮ ਘਰ ਦੇ ਬੇਟੇ ਨੇ, ਆਮ ਘਰ ਤੋਂ ਉੱਠੇ ਨੇ ਔਰ ਜਿਹੜਾ ਬੱਚਾ ਸੂਬਾ ਪੱਧਰੀ ਆਪਣੇ ਇਹਨਾਂ ਖੇਡਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕਰੂਗਾ, ਤੁਹਾਨੂੰ ਪਤਾ ਪਿਛਲੇ 3 ਸਾਲਾਂ ਤੋਂ ਲਗਾਤਾਰ ਪੰਜਾਬ ਸਰਕਾਰ ਲੱਖਾਂ ਨਹੀਂ ਬਲਕਿ ਕਰੋੜਾਂ ਦੇ ਇਨਾਮ ਜਿਹੜੇ ਬੱਚਿਆਂ ਨੂੰ ਦਿੰਦੇ ਆ ਰਹੇ ਨੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿਹੜੇ ਵੀ ਬੱਚੇ ਟੌਪ ਦੀਆਂ ਪੋਜੀਸ਼ਨਾਂ ਤੇ ਹਾਸਲ ਕਰਨਗੇ, ਉਹਨਾਂ ਨੂੰ ਆਉਣ ਵਾਲੀਆਂ ਚੰਗੀਆਂ ਪੋਜੀਸ਼ਨਾਂ ਦੇ ਉੱਤੇ ਸਰਕਾਰ ਵੱਲੋਂ ਨੌਕਰੀਆਂ ਵੀ ਮਿਲਣਗੀਆਂ। ਸੋ ਬੱਚਿਓ, ਆਪਣੀ ਖੇਡ ਦਾ ਪ੍ਰਦਰਸ਼ਨ ਪੂਰੀ ਇਮਾਨਦਾਰੀ ਨਾਲ, ਪੂਰੀ ਵਧੀਆ ਤਰੀਕੇ ਨਾਲ ਕਰਿਓ। ਔਰ ਮੈਂ ਤੁਹਾਨੂੰ ਆਪਣੇ ਵੱਲੋਂ ਦਿਲੋਂ ਦੁਆਵਾਂ ਦਿੰਦਾ ਹੋਇਆ, ਹੁਣ ਕਿਉਂਕਿ ਬੱਚਿਆਂ ਨੇ ਮੈਚ ਖੇਡਣਾ, ਜ਼ਿਆਦਾ ਸਮਾਂ ਨਹੀਂ ਲੈਣਾ ਆਪਾਂ, ਸੋ ਮੈਂ ਜੀ। ਸੋ ਪੰਜਾਬ ਸਰਕਾਰ ਵੱਲੋਂ ਜਿਹੜਾ ਬੱਚਿਆਂ ਨੂੰ ਫਸਟ, ਸੈਕੰਡ, ਥਰਡ ਦੇ ਲਈ ਕੈਸ਼ ਇਨਾਮ ਵੀ ਅਨਾਉਂਸ ਕੀਤਾ ਗਿਆ। ਫਸਟ ਪੋਜੀਸ਼ਨ ਤੇ ਆਉਣ ਵਾਲੇ ਬੱਚਿਆਂ ਨੂੰ 10,000 ਰੁਪਇਆ, ਸੈਕੰਡ ਤੇ ਆਉਣ ਵਾਲੇ 7000 ਰੁਪਇਆ, ਥਰਡ ਤੇ ਆਉਣ ਵਾਲਿਆਂ ਨੂੰ 5000 ਰੁਪਇਆ ਜਿਹੜਾ ਕੈਸ਼ ਵੀ ਇਨਾਮ ਸਰਕਾਰ ਵੱਲੋਂ ਦਿੱਤਾ ਜਾਣਾ। ਸੋ ਮੈਂ ਸਮੂਹ ਬੱਚਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਡਟ ਕੇ ਆਪਣੀ ਖੇਡ ਦਾ ਪ੍ਰਦਰਸ਼ਨ ਕਰੋ। ਪੰਜਾਬ ਸਰਕਾਰ ਤੁਹਾਡੀ ਆ, ਅਸੀਂ ਤੁਹਾਡੇ ਆ ਔਰ ਕਿਸੇ ਵੀ ਤਰ੍ਹਾਂ ਦਾ ਤੁਹਾਡੀ ਤਰੱਕੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਊਣਤਾਈ, ਕਿਸੇ ਤਰ੍ਹਾਂ ਦੀ ਕੋਈ ਕਮੀ ਬਾਕੀ ਨਹੀਂ ਆਉਣ ਦੇਵਾਂਗੇ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਸਮੁੱਚੇ ਜਿੰਨਾ ਵੀ ਖੇਡ ਵਿਭਾਗ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਪੰਜਾਬ ਸਰਕਾਰ ਵੱਲੋਂ ਤੁਹਾਡੇ ਸਾਰੇ ਭਰਾਵਾਂ ਦਾ ਉਚੇਚੇ ਤੌਰ ਤੇ ਧੰਨਵਾਦ। ਤੁਸੀਂ ਮੈਨੂੰ ਇੱਥੇ ਬੁਲਾ ਕੇ ਮਾਣ ਸਨਮਾਨ ਬਖਸ਼ਿਆ, ਉਹਦੇ ਲਈ ਮੈਂ ਭੈਣ ਜੀ ਬੰਦਨਾ ਚੌਹਾਨ ਜੀ ਦਾ ਤੇ ਲੈਮਲਿਨ ਟੈਕ ਯੂਨੀਵਰਸਿਟੀ ਦੇ ਸਮੁੱਚੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਕੋਚ ਸਾਹਿਬਾਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।